ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲਜੀਤ ਕੌਰ, ਉਸ ਨੂੰ ਅਰੈਸਟ ਕੀਤਾ ਸੀ, ਜਿਹਤੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ। ਉਹਦੇ ਫਰਦਰ ਲਿੰਕਜ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ। ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਅਗਾਂਹ ਇੱਕ ਪਿੱਛੇ ਹੋਰ ਗੁਰਬਖਸ਼ ਲਾਲਾ ਵਾਸੀ ਛੇਹਰਟਾ, ਇਹ ਤਿੰਨੇ ਜਿਹੜੇ ਹੈਗੇ ਨੇ ਛੇਹਰਟਾ ਦੇ ਵਾਸੀ ਨੇ। ਉਹ ਗੁਰਬਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿਨ ਨਿਕਲਿਆ, ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ। ਉੱਥੋਂ ਉਹ ਹੀਰੋਇਨ, ਆਈਸ, ਜਿਹਨੂੰ ਮੈਟਾਫਿਥਾਮਾਈਨ ਕਹਿ ਦਿੰਦੇ ਨੇ, ਉਹ ਲਿਆ ਕੇ ਇੱਧਰ ਸਪਲਾਈ ਕਰਦਾ। ਉਸ ਲੜੀ ਦੇ ਤਹਿਤ ਸ੍ਰੀ ਦਰਪਨ ਆਹਲੂਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ, 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ, ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ, ਕੈਮੀਕਲ ਹੁੰਦਾ, ਉਹ ਜਿਹੜਾ ਰਿਕਵਰ ਕੀਤੇ ਆ। ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ, ਉਹਨੂੰ ਅਸੀਂ ਬਸਟ ਕੀਤਾ। ਇਹ ਜਿਹੜੀ ਆਈਸ ਹੁੰਦੀ ਆ, ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ, ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ, ਉਹਨੂੰ ਬੈਨ ਕੀਤਾ, ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ। ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਅਤੇ ਉਹ ਆਈਸ ਇੱਧਰ ਸਪਲਾਈ ਕਰਦੇ ਨੇ। ਇਸ ਤਰ੍ਹਾਂ ਇਹ 1 ਕਿਲੋ ਆਈਸ ਅਤੇ 2 ਕਿਲੋ ਹੀਰੋਇਨ ਫੜ ਕੇ, ਇਹ ਤਿੰਨੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਛੇਹਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ। ਇਹ ਮਹਿੰਗਾ, ਅਸੀਂ ਇਹਦਾ ਮੁੱਲ ਵਰਕਆਊਟ ਨਹੀਂ ਕਰਦੇ, ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ, ਇਹ ਆਮ ਫਾਰਮਾ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ, ਇਹ ਈਜ਼ੀਲੀ ਅਵੇਲੇਬਲ ਆ ਅਤੇ ਕੰਪੈਰੀਟਿਵਲੀ ਸਸਤਾ।
ਇੱਕ ਜਿਹੜੀ 500 ਗ੍ਰਾਮ ਕੁਛ ਤੁਸੀਂ ਫੜਿਆ ਜਿਹੜਾ ਨਸ਼ੇ ਦੀ ਵਧਾਉਂਦਾ, ਕੈਮੀਕਲ ਵਧਾਉਂਦਾ, ਉਹ ਕੀ ਹੈ ਸਰ?
ਉਹ ਸੂਡੋਫੈਡਰੀਨ ਹੁੰਦੀ ਆ, ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ, ਉਦੋਂ ਮੈਡੀਸਨ ਤਿਆਰ ਹੁੰਦੀਆਂ ਨੇ। ਉਹ ਕੈਮੀਕਲ ਹੈ ਇੱਕ, ਉਸ ਕੈਮੀਕਲ ਤੋਂ ਇਹ ਜਿਹੜੀ ਆਈਸ ਆ, ਜਿਹਨੂੰ ਮੈਥਾਫੇਟਾਮਾਈਨ ਕਹਿੰਦੇ ਨੇ, ਉਹ ਤਿਆਰ ਕੀਤੀ ਜਾਂਦੀ ਹੈ।
ਇਹਨਾਂ ਨੂੰ ਫੜਨ ਵਿੱਚ ਕਿੰਨੀ ਕੁ ਦਿੱਕਤ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਿੱਥੋਂ ਕਾਬੂ ਕੀਤਾ ਗਿਆ?
ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਸ਼ਾਇਦ ਕਹਿ ਦਿੰਦੇ ਹਾਂ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਜਿਹੜੀ ਓਰੀਜਨਲੀ ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ, ਉਦੋਂ 50 ਗ੍ਰਾਮ ਫੜੀ ਸੀ। ਇਹ ਉਹਦੇ ਬੈਕਵਰਡ ਲਿੰਕੇਜ, ਟੈਕਨੀਕਲ ਲਿੰਕੇਜ ਤੇ ਫੋਰੈਂਸਿਕ ਐਨਾਲਿਸਿਸ, ਫੋਨ ਦਾ ਪੁੱਛਗਿੱਛ ਦਾ, ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਹੀ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ।
ਸਰ, ਪਹਿਲਾਂ ਵੀ ਮਾਮਲੇ ਦਰਜ ਹੈਗੇ ਇਹਨਾਂ ਦੇ?
ਹਾਂਜੀ, ਪਹਿਲਾਂ ਜਿਹੜਾ ਅਰਸ਼ਦੀਪ ਆ, ਉਹ 'ਤੇ ਇੱਕ ਮੁਕੱਦਮਾ ਦਰਜ ਆ ਕਮਰਸ਼ੀਅਲ ਕੁਆਂਟਿਟੀ ਦਾ। ਜਿਹੜਾ ਗੁਰਬਖਸ਼ ਲਾਲਾ ਜਿਹੜਾ ਮੇਨ ਆ, ਇਹ 'ਤੇ ਕਈ ਮਰਡਰ ਦੇ ਵੀ ਆ, NDPS ਦੇ ਪਰਚੇ ਵੀ ਆ। ਇਹ ਤੋਂ ਸਿਗਰਟਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ। ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ, ਗੁਰਦਾਸਪੁਰ ਵੀ ਰਿਹਾ, ਅੰਮ੍ਰਿਤਸਰ ਵੀ ਰਿਹਾ। ਇਹ ਫੈਂਕੇ ਲਾ ਕੇ ਉਸ ਆਪਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਜ਼ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿਗਰਟਾਂ, ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ, ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਨੇ।